ਇੱਕ ਤੇਰਾਂ ਸਾਲ ਦੀ ਬੱਚੀ ਦੇ ਨਾਲ ਇੱਕ ਹਾਦਸਾ ਵਾਪਰਦਾ ਹੈ ਔਰ ਉਸ ਤੋਂ ਬਾਅਦ ਉਹਦੀ ਜਾਨ ਚਲੇ ਜਾਂਦੀ ਹੈ। ਉਸੇ ਚੀਜ਼ ਨੂੰ ਲੈ ਕੇ ਗੱਲਬਾਤ ਕਰਨੀ ਜ਼ਰੂਰੀ ਹੈ। ਕੁਦਰਤੀ ਵਕੀਲ ਸਾਹਿਬ ਸਾਡੇ ਨਾਲ ਮੌਜੂਦ ਨੇ, ਅ, ਪੰਕਜ ਸ਼ਰਮਾ ਜੀ, ਐਡਵੋਕੇਟ, ਸੀਨੀਅਰ ਐਡਵੋਕੇਟ ਨੇ ਔਰ ਵੱਡੀ ਗੱਲ ਹੈ ਇਸ ਕੇਸ ਨੂੰ ਦੇਖਦੇ ਪਏ ਆ, ਮੌਜੂਦਾ ਸਥਿਤੀਆਂ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵਕੀਲ ਸਾਹਿਬ, ਪਹਿਲੀ ਗੱਲ ਤਾਂ ਸਵਾਗਤ ਹੈ ਜੀ Oneindia Punjabi.
Sir, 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 ਮੈਂ ਕਿਹਾ ਇੱਕ ਹੈ ਕਿ don't say senior advocate, it is being an advocate, I will say ਕਿ I am an advocate, please.
ਬਿਲਕੁਲ। ਅ, ਵਕੀਲ ਸਾਹਿਬ, ਮੈਂ ਗੱਲ ਕਰਨੀ ਚਾਹੁੰਦਾ ਆ ਕਿ ਜੋ ਪਰਿਸਥਿਤੀਆਂ ਵਾਪਰੀਆਂ, ਉਸ ਬੱਚੀ ਦੇ ਨਾਲ ਜੋ ਕੁਝ ਹੋਇਆ, ਅਦਾਲਤੀ ਤੌਰ ਦੇ ਉੱਤੇ ਇਸ ਵੇਲੇ ਕੀ ਚੱਲ ਰਿਹਾ?
Sir, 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 ਇੱਕ ਛੋਟੀ ਜਿਹੀ ਰਿਕੁਐਸਟ ਹੈ ਤੁਹਾਨੂੰ ਵੀ, ਤੁਹਾਡੇ ਮਾਧਿਅਮ ਰਾਹੀਂ ਵੀ, ਤੁਹਾਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਵੀ, ਕਿ ਇਸ ਕੇਸ ਨੂੰ ਲੈ ਕੇ please, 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 please and please ਮੈਨੂੰ ਬਹੁਤਾ ਸੋਸ਼ਲ ਮੀਡੀਆ ਤੇ ਨਾ ਲਿ- ਲਿੱਤਾ ਜਾਵੇ, ਨਾ ਲੈ ਕੇ ਜਾਇਆ ਜਾਵੇ।
ਅੱਛਾ।
ਦੇਖੋ, ਠੀਕ ਹੈ, ਮੈਂ ਇਸ ਵੇਲੇ ਕੋਰਟ 'ਚ ਕਿਸੇ ਹੋਰ ਕੇਸ ਹੈ, ਤੁਸੀਂ ਮੈਨੂੰ ਮਿਲੇ ਹੋ ਬਈ ਇਸ ਗੱਲ ਦੇ ਬਾਰੇ 'ਚ ਪੁੱਛ ਰਹੇ ਹੋ, ਬਟ ਮੇਰੇ ਤੁਹਾਡੇ ਮਾਧਿਅਮ ਰਾਹੀਂ ਵੀ ਅਪੀਲ ਹੈ ਕਿ ਇਹ ਕੇਸ ਜਿਹੜਾ ਹੈ, ਇਹ ਪੁਲਿਸ ਇਹਦੇ ਵਿੱਚ ਇਨਵੈਸਟੀਗੇਸ਼ਨ ਆਪਣਾ ਕਰ ਰਹੀ ਹੈ। ਮੈਂ ਉਹਦੇ ਕੋਈ ਫੈਕਟਸ ਡਿਸਕਲੋਜ਼ ਨਹੀਂ ਕਰ ਸਕਦਾ। ਜਿਹੜਾ ਕੋਰਟ ਦੇ ਵਿੱਚ ਹੈ, ਹਾਲੇ ਕੋਰਟ ਦੇ ਵਿੱਚ ਜੁਡੀਸ਼ੀਅਲ ਰਿਮਾਂਡ ਚੱਲ ਰਿਹਾ, ਬਸ ਇੰਨਾ ਹੀ ਹੈ। ਬਾਕੀ ਸਾਰਾ ਕੇਸ ਸੰਗੀਨ ਹੈ, ਸੀਰੀਅਸ ਹੈ। ਇਹਦੇ ਬਾਰੇ ਚ ਬਹੁਤੀ ਜਿਹੜੀ ਗੱਲਬਾਤ ਹੈ ਉਹ ਸੋਸ਼ਲ ਮੀਡੀਆ ਤੇ ਜਾਂ ਮੀਡੀਆ ਤੇ ਲੈ ਕੇ ਆਣੀ, that's not good. ਇਹ ਠੀਕ ਨਹੀਂ।
ਨਹੀਂ, ਅਸੀਂ ਬੜਾ ਅਸੀਂ ਬੜਾ ਡਿਗ ਡਾਊਨ ਨਹੀਂ ਕਰਦੇ, ਪਰ ਕੁਝ ਗੱਲਾਂ ਜ਼ਰੂਰੀ ਨੇ, ਜਿਵੇਂ ਅ, ਇਸ ਕੇਸ ਨੂੰ ਲੈ ਕੇ ਹੁਣ ਤੱਕ ਦੀ ਕਾਰਵਾਈ ਕੀ ਹੈ। ਘੱਟੋ ਘੱਟ ਜਿਹੜੇ ਲੋਕ ਇਕੱਠੇ ਹੋਏ ਸੀ ਉਸ ਬੱਚੀ ਦੇ ਵਾਸਤੇ, ਉਹਨਾਂ ਨੂੰ ਇਹ ਪਤਾ ਤਾਂ ਹੋਣਾ ਚਾਹੀਦਾ ਕਿ ਕੀ ਚੱਲ ਰਿਹਾ ਜੀ।
ਜੀ ਨਹੀਂ, ਇਹ ਠੀਕ ਹੈ, ਉਹ ਆਪਣੇ ਲੈਵਲ ਤੇ ਪਤਾ ਕਰ ਸਕਦੇ ਆ।
ਹੂੰ।
ਜਿੱਥੇ ਤੱਕ ਮੈਂ ਬੀਇੰਗ ਲਾਇਰ ਇੰਨਾ ਹੀ ਤੁਹਾਨੂੰ ਦੱਸ ਸਕੂੰਗਾ, ਕਿਉਂਕਿ ਤੁਸੀਂ ਹੁਣ ਪੁੱਛ ਰਹੇ ਹੋ ਮੈਨੂੰ ਇੱਥੇ ਕੋਰਟ ਜਾ ਕੇ, ਤੇ ਮੈਂ ਸਿਰਫ ਇੰਨਾ ਹੀ ਦੱਸ ਸਕਦਾ ਕਿ ਹਾਂਜੀ, ਪੁਲਿਸ ਦੇ ਕੋਲ ਇਸ ਵੇਲੇ ਤੱਕ ਜਿਹੜੀ ਹੈ ਉਹ ਚੱਲ ਰਹੀ ਹੈ ਇਨਵੈਸਟੀਗੇਸ਼ਨ।
ਜੀ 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 ਹੂੰ। ਹੂੰ।
ਇੰਨਾ ਜ਼ਰੂਰ ਹੈ ਕਿ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ, ਉਹ ਫੈਮਿਲੀ ਇਹ ਫੀਲ ਕਰਦੀ ਹੈ ਕਿ ਉਦਾਂ ਦੀ ਨਹੀਂ ਚੱਲ ਰਹੀ ਜਿੱਦਾਂ ਹੋਣੀ ਚਾਹੀਦੀ ਸੀ।
ਹੂੰ। ਹੂੰ।
ਸੀਰੀਅਸਨੈਸ ਜਿਹੜੀ ਹੈ ਪੁਲਿਸ ਦੇ ਪਾਰਟ ਤੇ ਫੈਮਿਲੀ ਨੂੰ ਨਜ਼ਰ ਨਹੀਂ ਆ ਰਹੀ।
ਹੂੰ। ਕਿਉਂ?
ਇਹ ਫੈਮਿਲੀ can family ਹੁਣ ਸੋਸ਼ਲ ਮੀਡੀਆ ਤੇ ਨਹੀਂ ਆ ਸਕਦੀ।
ਹੂੰ।
ਫੈਮਿਲੀ ਆਪਣੇ ਲੈਵਲ ਤੇ ਜਿਹੜੀ ਹੈ ਉਹ ਐਪਲੀਕੇਸ਼ਨਸ ਵਗੈਰਾ ਜੋ ਵੀ ਕੁਝ ਕਰ ਰਹੇ, but they are not feeling so okay.
ਹੂੰ।
ਹਾਂਜੀ, being their lawyer, when they discuss with me, they they don't think so that there is seriousness.
ਹੂੰ। ਹੂੰ। ਹੂੰ।
ਉਹ ਬਾਰ-ਬਾਰ ਕਿਸੇ ਕਦੀ ਕਿਸੇ ਆਫੀਸਰ ਸਾਹਿਬ ਕੋਲ ਜਾ ਰਹੇ, ਕਦੀ ਕਿਸੇ ਆਫੀਸਰ ਸਾਹਿਬ ਕੋਲ ਜਾ ਰਹੇ।
ਹੂੰ।
ਈਵਨ ਇੱਥੋਂ ਤੱਕ ਕਿ ਉਹਨਾਂ ਦਾ ਕਹਿਣਾ ਹੈ ਕਿ ਐਂਟਰਟੇਨ ਵੀ ਨਹੀਂ ਠੀਕ ਢੰਗ ਨਾਲ ਕੀਤਾ ਜਾ ਰਿਹਾ। ਤੇ ਇਸ ਜਗ੍ਹਾ ਤੇ ਆ ਕੇ ਵੀ ਜਿਹੜਾ ਅਗਰ ਕਮਿਊਨੀਕੇਸ਼ਨ ਗੈਪ ਰਹੂਗਾ, ਵੀ ਉਹ ਪੁੱਛ ਆਪਣੇ ਕੇਸ ਦਾ ਪਤਾ ਕਰਨ ਦਾ ਰਾਈਟ ਹਰੇਕ ਨਾਗਰਿਕ ਨੂੰ ਹੈ ਤੇ ਉਹਨਾਂ ਨੂੰ ਵੀ ਹੈ।
ਹੂੰ।
ਇਹ ਗੱਲ ਜਿਹੜੀ ਹੈ ਇਹ ਥੋੜੀ ਜਿਹੀ ਦੇਖਣ ਵਾਲੀ ਗੱਲ ਜ਼ਰੂਰ ਰਹੇਗੀ, ਪਰ ਇਹਦੇ ਬਾਰੇ ਜਿਹੜੇ ਜਿਹੜੇ ਕੋਈ ਅਗਲੇ ਢੁਕਵੇਂ ਸਟੈਪਸ ਹੈ ਉਹ ਲਿੱਤੇ ਵੀ ਜਾ ਰਹੇ ਆ, ਐਪਲੀਕੇਸ਼ਨਸ ਮੂਵ ਹੋ ਰਹੀਆਂ।
ਹੂੰ। ਹੂੰ। ਹੂੰ।
Honourable Prime Minister of India ਤੱਕ ਵੀ ਇਹ ਜਿਹੜੀਆਂ ਐਪਲੀਕੇਸ਼ਨਸ ਹੈ ਕਿ ਹਾਂ, ਸਾਡੀ ਸੁਣਵਾਈ ਜ਼ਰੂਰ ਹੋਵੇ, ਫੇਅਰ ਇਨਵੈਸਟੀਗੇਸ਼ਨ ਹੋਵੇ, ਪ੍ਰੋਪਰ ਜਿਹੜੀ ਹੈ ਠੀਕ ਢੰਗ ਨਾਲ ਇਨਵੈਸਟੀਗੇਸ਼ਨ ਹੋਵੇ, ਕੋਆਪਰੇਸ਼ਨ ਉਹਨਾਂ ਨੂੰ ਮਿਲੇ, ਫੈਮਿਲੀ ਨੂੰ ਇੱਕ ਫੇਥ ਬਣਿਆ ਰਹਿਣਾ ਚਾਹੀਦਾ। ਉਹਨਾਂ ਦਾ ਹਾਲੇ ਤੱਕ ਦਾ ਫੇਥ ਹੈ ਤੇ ਉਹ ਸ਼ੇਕ ਨਹੀਂ ਹੋਣਾ ਚਾਹੀਦਾ। ਭਾਰਤ ਦੇ ਸੰਵਿਧਾਨ ਤੇ, ਭਾਰਤ ਦੇ ਲਾਅ ਤੇ ਸਭ ਨੂੰ ਫੇਥ ਰਹਿੰਦਾ ਹੈ ਤੇ ਉਹ ਜਿਹੜਾ ਉਹ ਕਾਇਮ ਵੀ ਰੱਖਣਾ ਜਿਹੜਾ ਉਹ ਬੜੀ ਜ਼ਰੂਰੀ ਗੱਲ ਰਹਿੰਦੀ ਹੈ। ਸੋ ਮੈਂ ਇੰਨਾ ਹੀ ਦੱਸ ਸਕਦਾ ਜੀ।
ਅੱਛਾ, ਇਹਦੇ ਇੱਕ ਆਖਰੀ ਸਵਾਲ ਹੈ ਮੇਰਾ। ਪਾਸਟਰ ਅੰਕੁਰ ਨਰੂਲਾ ਦਾ ਇੱਕ ਬਿਆਨ ਆਉਂਦਾ ਆ, ਜਿਸ ਤੋਂ ਬਾਅਦ ਕਾਫੀ ਵਿਵਾਦ ਹੋਇਆ ਉਸ ਤੇਰਾਂ ਸਾਲ ਦੀ ਬੱਚੀ ਨੂੰ ਲੈ ਕੇ ਜਾਂ ਉਸ ਵਿਅਕਤੀ ਨੂੰ ਲੈ ਕੇ ਜਿਹਦੇ ਉੱਤੇ ਇਲਜ਼ਾਮ ਨੇ। ਹੁਣ ਇਹ ਸੁਣਨ ਨੂੰ ਆਇਆ ਕਿ ਪਰਿਵਾਰ ਨੇ ਕੋਈ ਐਪਲੀਕੇਸ਼ਨ ਮੂਵ ਕੀਤੀ ਅਦਾਲਤ ਦੇ ਵਿੱਚ।
ਜੇ ਇਸ ਤਰ੍ਹਾਂ ਪਰਿਵਾਰ ਨੇ ਆਪਣੇ ਲੈਵਲ ਤੇ, ਦੇਖੋ, ਇਹ ਇਹ ਜਿਹੜਾ ਬਿਆਨ ਉਹਨਾਂ ਦਾ ਜੋ ਸੁਣਨ ਚ ਆਇਆ ਕਿ ਸੋਸ਼ਲ ਮੀਡੀਆ ਤੇ ਇੱਕ ਇਸ ਤਰ੍ਹਾਂ ਦਾ ਬਿਆਨ ਵਾਇਰਲ ਹੋਇਆ, ਜਿਹੜਾ ਕਿ ਕਿਹਾ ਜਾ ਰਿਹਾ ਕਿ ਪਾਸਟਰ ਅੰਕੁਰ ਨਰੂਲਾ ਹੋਰਾਂ ਦਾ ਬਿਆਨ ਹੈ। ਜੇ ਤੇ ਉਹਨਾਂ ਦਾ ਨਹੀਂ ਹੈ ਤੇ ਫਿਰ ਉਹਨਾਂ ਨੂੰ ਸਪਸ਼ਟ ਕਰ ਦੇਣਾ ਚਾਹੀਦਾ ਸੀ। ਵੈਸੇ ਚਲੋ ਮੈਂ ਇਹਦੇ 'ਚ ਨਹੀਂ ਕੁਝ ਵੀ ਕਹਿ ਸਕਦਾ, ਪਰ ਫਿਰ ਵੀ ਜਿਹੜਾ ਇਹ ਕਿਹਾ ਜਾ ਰਿਹਾ ਕਿ ਇਹ ਬਿਆਨ ਪਾਸਟਰ ਅੰਕੁਰ ਨਰੂਲਾ ਜੀ ਦਾ ਹੈ ਕਿ ਉਹਨਾਂ ਨੇ ਕਿਹਾ ਕਿ ਹਾਂਜੀ, ਗੋਡ ਤੋਂ ਮੈਂ ਮਾਫੀ ਦਵਾਉਂਗਾ, ਦਵਾ ਸਕਦਾ, ਤੇ ਇਹਦੇ ਨਾਲ ਜਿਹੜਾ ਪਰਿਵਾਰ ਨੇ ਇੱਕ ਐਪਲੀਕੇਸ਼ਨ ਇਹ ਮੂਵ ਕੀਤੀ ਹੈ ਕਿ ਇਹ ਉਹਨਾਂ ਦੇ ਇਸ ਤਰ੍ਹਾਂ ਦੇ ਬਿਆਨ, ਜਦ ਕਿ ਹਾਲੇ ਲੜਕੀ ਦੇ ਲਾਸਟ ਰਿਚੁਅਲਸ ਜਿਹੜੇ ਲਗਾਤਾਰ ਚੱਲਦੇ ਪਏ ਹਾਲੇ ਵੀ, ਤੇ ਉਹ ਹਾਲੇ ਕੰਪਲੀਟ ਨਹੀਂ ਹੋਏ, ਤੇ ਇਸ ਵੇਲੇ ਹਾਲੇ ਇੱਕ ਮਾਂ ਦਾ ਜਿਹੜਾ ਹਿਰਦੇ ਹੈ ਉਹ ਇਸ ਵੇਲੇ ਤੱਕ ਹਾਲੇ ਉਹ ਉਹਨਾਂ ਇਮੋਸ਼ਨਸ ਹੈ, and moreover investigation is still going on, ਚਲਾਨ ਹਾਲੇ ਪ੍ਰੈਜ਼ੈਂਟ ਨਹੀਂ ਹੋਇਆ। ਇਸ ਤਰ੍ਹਾਂ ਦੀਆਂ ਸਟੇਟਮੈਂਟਸ ਆ ਜਾਣੀਆਂ ਤੇ ਉਹਦੇ ਨਾਲ ਜਿਹੜਾ ਹੈ ਕਿ ਇੱਕ ਜਿਹੜੀ ਕੋਈ ਜਿਹੜਾ ਕੰਪਲੇਨੈਂਟ ਹੈ, ਉਹਨਾਂ ਦੇ ਵੱਲੋਂ ਐਪਲੀਕੇਸ਼ਨ ਐਸੀ ਗਈ ਹੈ ਕਿ ਮੈਨੂੰ ਇੱਕ ਆਪ ਨੂੰ ਕਹਿੰਦੇ ਡਰ ਲੱਗਿਆ ਔਰ ਮੇਰੇ ਗਵਾਹਾਂ ਨੂੰ ਵੀ ਇੱਕ ਡਰ ਦਾ ਮਾਹੌਲ ਕ੍ਰੀਏਟ ਹੋਇਆ ਕਿ ਕਿਤੇ ਇਦਾਂ ਤੇ ਨਹੀਂ ਹੋਏਗਾ ਕਿ ਹਾਂ ਇੱਕ ਕੋਈ ਆਪਣੇ ਲੈਵਲ ਤੇ ਉਹ ਐਸਾ ਗਰੁੱਪ ਕ੍ਰੀਏਟ ਕਰ ਦੇਣ ਕਿ ਹਾਂਜੀ ਇਸ ਕੇਸ ਨੂੰ ਉਹਨਾਂ ਨੂੰ ਇਨਸਾਫ ਨਾ ਮਿਲ ਸਕੇ, ਤੇ ਉਹਨਾਂ ਦੀ ਕਿਉਂ ਇੰਟਰਫੇਰੈਂਸ ਹੈ, ਕਿਸੇ ਹੋਰ ਕੇਸ 'ਚ ਉਹਨਾਂ ਦੀ ਇੰਟਰਫੇਰੈਂਸ ਕਿਉਂ ਨਹੀਂ ਰਹੀ। ਇਸ ਤਰ੍ਹਾਂ ਦੀ ਉਹਨਾਂ ਨੇ ਕੋਈ ਐਪਲੀਕੇਸ਼ਨ ਜਿਹੜੀ ਹੈ ਉਹ ਦਿੱਤੀ ਹੈ, ਬਟ ਪੁਲਿਸ ਅਥਾਰਟੀਜ਼ ਨੂੰ ਐਪਲੀਕੇਸ਼ਨ ਦਿੱਤੀ ਗਈ ਹੈ। Let us ਸੀ ਕਿ ਕੀ ਕਰਦੇ ਆ। ਵੈਸੇ ਤੇ ਪੁਲਿਸ ਨੂੰ ਆਪ ਹੀ ਚਾਹੀਦਾ ਸੀ, ਜੇ ਇਸ ਤਰ੍ਹਾਂ ਦਾ ਕੋਈ ਸਟੇਟਮੈਂਟ ਆਇਆ, ਉਹਦੀ ਸੱਚਾਈ ਜਿਹੜੀ ਹੈ ਆਪ ਹੀ ਲੈ ਕੇ ਆਂਦੇ ਔਰ ਇਹ ਅਪੀਲ ਕਰਦੇ ਸਾਰੇ ਲੋਕਾਂ ਨੂੰ ਕਿ ਪਲੀਜ਼ ਜਿਹੜੀ ਇਸ ਕੇਸ ਦੇ ਵਿੱਚ ਕੋਈ ਨੈਗੇਟਿਵ ਜਾਂ ਕਿਸੇ ਤਰ੍ਹਾਂ ਦੀ ਕੋਈ ਸਟੇਟਮੈਂਟ ਜਿਹੜੀ ਆ ਉਹ ਇਦਾਂ ਨਾ ਦਿਓ। ਜੇ ਕਿਸੇ ਨੇ ਕੋਈ ਗੱਲ ਕਰਨੀ, ਪੁਲਿਸ ਪ੍ਰਸ਼ਾਸਨ ਕੋਲ ਜਾ ਕੇ ਕਰੇ ਜਾਂ ਪਰਿਵਾਰ ਕੋਲ ਜਾ ਕੇ ਕਰੇ। ਬਸ ਇੰਨਾ ਹੀ ਆ, ਹਾਲੇ ਬਹੁਤੀ ਗੱਲ ਸਰ ਨਹੀਂ ਕੀਤੀ ਜਾ ਸਕਦੀ। That is my request. Okay sir.
Thank you so much, thank you.